ਇੰਨੀ ਬੁਰੀ ਹਾਲਤ ਕਰਤੀ ਹੈ, ਦਰਵਾਜ਼ੇ ਤੋੜਤੇ, ਸਭ ਕੁਝ ਤੋੜਤਾ, ਫਰਨੀਚਰ ਤੋੜਤਾ। ਉਹ ਪੁਲਿਸ ਕਹਿ ਰਹੀ ਹੈ ਵੀ ਸਾਨੂੰ ਮਿਲ ਰਹੀ ਹੈ, ਕਸੂਰ ਵਗੈਰਾ ਮਿਲ ਰਹੀ ਹੈ ਤੇ ਅਸੀਂ ਹੁਣ ਫੜਾਂਗੇ। ਹੁਣ ਪੁਲ- ਪੁਲਿਸ ਇਸ ਟਾਈਮ ਹਰਕਤ ਦੇ ਵਿੱਚ ਹੈਗੀ ਹੈ। ਮੈਂ ਤਾਂ ਇਹ ਕਹਿੰਦਾ ਜੀ ਪੂਰੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਨਕੇਲ ਪਈ ਜਾਵੇ। ਇਹਨਾਂ ਨੇ ਤਾਂ ਬਾ- ਆਪਣਾ ਮਜ਼ਾਕ ਬਣਾਇਆ ਪਿਆ ਵਾ ਘਰ ਦਾ। ਜਿਹੜਾ ਘਰ ਮੇਰਾ ਇੰਨਾ ਵਧੀਆ ਸੀ, ਉਹ 'ਚ ਮੇਰੇ ਹੁਣ ਅੰਦਰ ਵੜਨ ਤੱਕ ਨੂੰ ਦਿਲ ਨਹੀਂ ਕਰ ਰਿਹਾ।
ਲਗਾਤਾਰ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਏ ਦਿਨ ਚੋਰੀ ਦੀਆਂ ਲੁੱਟਾਂ ਖੋਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ, ਜਿੱਥੇ ਚੋਰਾਂ ਦੇ ਵੱਲੋਂ ਦੋ ਮਹੀਨਿਆਂ ਦੇ ਵਿੱਚ ਇੱਕੋ ਹੀ ਘਰ ਨੂੰ ਚਾਰ ਵਾਰ ਨਿਸ਼ਾਨਾ ਬਣਾਇਆ ਗਿਆ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਇੱਥੋਂ ਤੱਕ ਕਿ ਚੋਰਾਂ ਦੇ ਵੱਲੋਂ ਚੋਰੀ ਕਰਨ ਤੋਂ ਬਾਅਦ ਘਰ ਦੇ ਬਾਹਰ ਆਪਣਾ ਤਾਲਾ ਜੜ ਦਿੱਤਾ ਗਿਆ ਤੇ ਜਦੋਂ ਪਰਿਵਾਰ ਨੇ ਆ ਕੇ ਵੇਖਿਆ ਤਾਂ ਉਹਨਾਂ ਦੇ ਤਾਲੇ ਦੀ ਥਾਂ ਕੋਈ ਹੋਰ ਤਾਲਾ ਲੱਗਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤਾਲਾ ਤੋੜ ਕੇ ਘਰ ਦੇ ਅੰਦਰ ਦਾਖਲ ਹੋਇਆ ਗਿਆ ਉਹਨਾਂ ਦੇ ਵੱਲੋਂ ਤੇ ਫਿਰ ਪਤਾ ਲੱਗਿਆ ਕਿ ਇੱਥੇ ਚੋਰੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ, ਪਰ ਬਾਵਜੂਦ ਇਸ ਦੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਪਰਿਵਾਰ ਦੇ ਵੱਲੋਂ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਜਿਵੇਂ ਹੀ ਉਹ ਦੂਜੀ ਵਾਰ ਘਰ ਤੋਂ ਬਾਹਰ ਗਏ ਤਾਂ ਚੋਰਾਂ ਨੇ ਉਹਨਾਂ ਦੇ ਘਰ ਨੂੰ ਫਿਰ ਤੋਂ ਨਿਸ਼ਾਨਾ ਬਣਾਇਆ ਤੇ ਫਿਰ ਵੀ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਇਸੇ ਤਰ੍ਹਾਂ ਤੀਜੀ ਵੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਤੋਂ ਬਾਅਦ ਇੱਕ, ਯਾਨੀ ਕਿ ਇੱਕੋ ਹੀ ਘਰ ਨੂੰ ਚਾਰ ਵਾਰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਤੇ ਲਗਾਤਾਰ ਪਰਿਵਾਰ ਦੇ ਵੱਲੋਂ ਪੁਲਿਸ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੰਨੀ ਵਾਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਬਾਵਜੂਦ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਦੋ ਮਹੀਨਿਆਂ ਬਾਅਦ ਪੰਦਰਾਂ ਤਰੀਕ ਨੂੰ ਘਰ ਦੇ ਵਿੱਚ ਪੰਜ ਦੇ ਕਰੀਬ ਚੋਰ ਦਾਖਲ ਹੁੰਦੇ ਨੇ ਤਾਂ ਘਰ ਦੇ ਵਿੱਚ ਪਿਆ ਸਮਾਨ ਚੁੱਕ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪਰਿਵਾਰ ਵੀ ਹਰਕਤ ਦੇ ਵਿੱਚ ਆਉਂਦਾ ਹੈ ਤੇ ਇਸ ਬਾਬਤ ਪੁਲਿਸ ਨੂੰ ਉਹਨਾਂ ਨੇ ਵੱਲੋਂ ਜਿਹੜਾ ਹੈ ਸਖਤੀ ਦੇ ਨਾਲ ਕਾਰਵਾਈ ਕਰਨ ਦੀ ਗੱਲ ਕਹੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ C C T V ਦੇ ਆਧਾਰ ਤੇ ਪਰਿਵਾਰ ਨੂੰ ਭਰੋਸਾ ਦਿਵਾਇਆ ਹੈ ਕਿ ਉਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇਗਾ ਤੇ ਜੋ ਵੀ ਕੀਮਤੀ ਸਮਾਨ ਜਿਹੜੇ ਨੇ ਉਹਨਾਂ ਦੇ ਘਰ ਤੋਂ ਗਾਇਬ ਹੋਏ ਨੇ, ਉਹ ਵੀ ਉਹਨਾਂ ਨੂੰ ਵਾਪਸ ਕੀਤਾ ਜਾਵੇਗਾ। ਇਸ ਬਾਬਤ ਘਰ ਦੇ ਮਾਲਕਾਂ ਨੇ ਕਿਹਾ ਹੈ ਕਿ ਪੁਲਿਸ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਹਾਲਾਂਕਿ ਉਹਨਾਂ ਨੇ ਲੱਖਾਂ ਰੁਪਏ ਦੇ ਨੁਕਸਾਨ ਦੀ ਸ਼ੰਕਾ ਵੀ ਇੱਥੇ ਜਤਾਈ ਹੈ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਘਰ ਦੇ ਤਾਲੇ ਤੋੜ ਕੇ ਟੂਟੀਆਂ ਤੋਂ ਇਲਾਵਾ ਕੱਪੜੇ ਤੱਕ ਵੀ ਚੋਰ ਜਿਹੜੇ ਨੇ ਘਰ ਤੋਂ ਗਾਇਬ ਕਰ ਗਏ ਨੇ।
ਇਹ ਸਰ ਇਸ ਤਰ੍ਹਾਂ ਵਾ ਵੀ ਚੋਰ ਆਪਣਾ ਆਏ ਨੇ ਜੀ ਘਰ ਦੇ ਵਿੱਚ। ਪਹਿਲਾਂ ਤਾਂ ਇੱਕ ਬ- ਇਕੱਲਾ ਹੀ ਚੋਰ ਆਇਆ ਵਾ ਉਹ ਆਇਆ ਤਿੰਨ ਮਾਰਚ ਦੇ ਰਾਊਂਡ,
ਜੀ। ਜੀ।
ਉਹ ਉਦੋਂ ਚੋਰੀ ਕਰਕੇ ਲੈ ਗਿਆ। ਫਿਰ ਦੂਜੀ ਵਾਰੀ ਉਹ ਪੰਜ ਕਿ ਛੇ ਤਰੀਕ ਨੂੰ ਆਇਆ, ਫਿਰ ਚੋਰੀ ਕਰਕੇ ਲੈ ਗਿਆ।
ਓਕੇ।
ਸਾਨੂੰ ਪਤਾ ਲੱਗਿਆ ਚੀਜ਼ ਦਸ ਤਰੀਕ ਦੇ ਰਾਊਂਡ ਵੀ ਜਦੋਂ ਅਸੀਂ ਉਸ ਘਰ ਦੇ ਵਿੱਚ ਗਏ ਤਾਂ ਜਾ ਕੇ ਪਤਾ ਲੱਗਿਆ ਵੀ ਉੱਥੇ ਤਾਲਾ ਵਗੈਰਾ ਸਾਰਾ ਟੁੱਟਿਆ ਪਿਆ ਵਾ।
ਅੱਛਾ ਜੀ। ਮਤਲਬ ਤੁਸੀਂ ਬਾਹਰ ਗਏ ਹੋਏ ਸੀਗੇ?
ਮੈਂ ਕਿਤੇ ਬਾਹਰ ਗਿਆ ਹੋਇਆ ਸੀਗਾ।
ਅੱਛਾ।
ਤੇ ਫਿਰ ਅਸੀਂ ਫਿਰ ਉਹ ਪੰਦਰਾਂ ਤਰੀਕ ਦੀ ਰਾਤ ਨੂੰ ਫੇਰ ਆ ਗਏ।
ਅੱਛਾ।
ਇਹ ਮਾਰਚ ਦੀਆਂ ਗੱਲਾਂ ਨੇ।
ਓਕੇ।
ਫਿਰ ਮੈਂ ਪੁਲਿਸ ਨੂੰ ਕਿਹਾ ਵੀ ਆ, ਉਹ ਕਹਿੰਦੇ ਅਸੀਂ ਟਰੇਸ ਕਰ ਰਹੇ ਹਾਂ। ਮੈਂ ਵੀ ਕਾਫੀ ਚੱਕਰ ਲਗਾਏ ਪਰ ਹੋਇਆ ਕੁਝ ਨਹੀਂ।
ਹੂੰ। ਹੂੰ।
ਇਹ ਹੁਣ ਪੰਦਰਾਂ ਤਰੀਕ ਦੀ ਰਾਤ ਨੂੰ ਉਹ ਪੰਜ ਬੰਦੇ ਆਏ, ਉਹਨਾਂ ਨੇ ਏ ਟੂ ਜ਼ੈਡ ਘਰ ਨੂੰ ਤੋੜ ਪਾੜ ਦਿੱਤਾ, ਦਰਵਾਜ਼ੇ ਤੋੜਤੇ, ਸਾਰਾ ਕੁਝ ਤੋੜਤਾ, ਟੂਟੀਆਂ ਲੈ ਗਏ, ਸਭ ਕੁਝ ਲੈ ਗਏ। ਅੰਦਰ ਮਾਤਾ ਵਾਲਾ ਕੈਸ਼ ਪਿਆ ਸੀਗਾ ਜਿਹੜਾ ਆਪਾਂ ਮੱਥਾ ਟੇਕੇ ਵਾਲਾ ਹੁੰਦਾ, ਕਾਫੀ ਹੁੰਦਾ ਉਹ ਵੀ, ਉਹ ਸਾਰਾ ਲੈ ਗਏ।
ਜੀ ਜੀ।
ਤੇ ਇਹ ਪੰਜ ਬੰਦੇ ਆਏ ਸੀ ਜਿਹੜੇ C C T V ਕੈਮ ਦੇ ਵਿੱਚ ਹੈਗੇ ਨੇ ਫੁਟੇਜ ਦੇ ਵਿੱਚ, ਤੇ ਪੁਲਿਸ ਨੂੰ ਉਹ ਲੱਭ ਰਹੇ ਨੇ, ਪੁਲਿਸ ਲੱਭ ਰਹੀ ਹੈ ਉਹਨਾਂ ਨੂੰ।
ਜੀ। ਮਤਲਬ ਤੁਸੀਂ ਕਹਿ ਰਹੇ ਹੋ ਇੱਕੋ ਹੀ ਘਰ ਨੂੰ ਜਿਹੜਾ ਤਿੰਨ ਵਾਰੀ, ਚਾਰ ਵਾਰੀ ਨਿਸ਼ਾਨਾ
ਪੰਜ ਚਾਰ ਵਾਰੀ ਨਿਸ਼ਾਨਾ ਕਰਤਾ ਜੀ ਇੱਕੋ ਹੀ ਘਰ ਨੂੰ। ਆ ਡੇਢ ਦੋ ਮਹੀਨਿਆਂ ਦੇ ਵਿੱਚ ਇਹਨਾਂ ਨੇ ਚਾਰ ਚੌਥੀ ਵਾਰੀ ਚੋਰੀ ਕਰ।
ਤੇ ਪੁਲਿਸ ਹਰਕਤ 'ਚ ਨਹੀਂ ਆਈ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਚਾਰ?
ਹੁਣ ਪੁਲਿਸ ਇਸ ਟਾਈਮ ਹਰਕਤ ਦੇ ਵਿੱਚ ਆਈ ਹੋਈ ਆ, ਉਹ ਕਰ ਰਹੀ ਹੈ ਕੋਈ ਹੁਣ ਕਿਤੇ ਬਜਾਈ ਨਹੀਂ।
ਜੀ। ਕਿੰਨਾ ਕਿੰਨਾ ਕੁ ਨੁਕਸਾਨ ਹੋਇਆ, ਕੀ ਕੁਝ ਲੈ ਕੇ ਗਏ?
ਹਾਂਜੀ, ਨੁਕਸਾਨ ਤਾਂ ਸਰ ਕਾਫੀ ਜ਼ਿਆਦਾ ਹੋ ਗਿਆ।
ਜੀ।
ਆਪਣਾ ਕੱਪੜੇ ਕਫ ਬਹੁਤ ਜ਼ਿਆਦਾ ਕੱਪੜਾ ਲੈ ਗਏ, ਅਨਸਟਿਚ ਕੱਪੜਾ ਬਹੁਤ ਸੀ, ਕੋਸਟਲੀ ਕੱਪੜਾ ਸੀ, ਕਰੋਕਰੀ ਬਹੁਤ ਜ਼ਿਆਦਾ ਕੋਸਟਲੀ ਸੀ, ਉਹ ਲੈ ਗਏ। ਟੂਟੀਆਂ ਕਤੋਂ ਨਹੀਂ ਛੋੜੀ ਨਹੀਂ, ਹੱਥ ਧੋਣ ਲਈ ਵੀ ਟੂਟੀ ਹੈ ਨਹੀਂ ਘਰ ਦੇ ਵਿੱਚ।
ਅੱਛਾ।
ਤੇ ਕੁਛ ਸਿਲਵਰ ਦਾ ਸਮਾਨ ਸੀ, ਗੱਲ ਥੋੜ੍ਹਾ ਮੋਟਾ ਗੋਲਡ ਹਲਕਾ ਫੁਲਕਾ, ਜ਼ਿਆਦਾ ਨਹੀਂ ਸੀ, ਘਰੇ ਕੋਈ ਰੱਖਦੇ ਨਹੀਂ, ਤਾਂ ਉਹ ਵੀ ਲੈ ਗਏ ਨੇ।
ਜੀ।
ਉਹ ਤੋੜ ਭੰਨ ਗਏ ਨੇ ਘਰ ਨੂੰ, ਜਾਨੀ ਕਹਿੰਦਾ ਮਤਲਬ ਉਹਨਾਂ ਨੇ ਗੋਦਰੇ ਦੀਆਂ ਅਲਮਾਰੀਆਂ ਦਾ ਤੋੜਤੀਆਂ, ਫਰਨੀਚਰ ਬਹੁਤ ਤੋੜਤਾ, ਜਿਹੜਾ ਚੀਜ਼ ਨਹੀਂ ਖੁੱਲੀ ਤੋੜਤੀ।
ਜੀ। ਹੂੰ। ਮਤਲਬ ਦੇਖਿਆ ਸੀਸੀਟੀਵੀ ਵਗੈਰਾ ਚ ਆਇਆ ਕੁਛ?
ਹਾਂਜੀ ਹਾਂਜੀ, ਸੀ ਟੀ ਵੀ ਦਾ ਆਪਣਾ ਸੀ ਸੀ ਟੀ ਵੀ ਦੇ ਵਿੱਚ ਸਾਰਾ ਕੁਛ ਆਇਆ ਹੋਇਆ ਜੀ।
ਹਾਂ, ਤੇ ਇਹ
ਨਹੀਂ, ਤੋੜਦਿਆਂ ਨਹੀਂ ਆਇਆ, ਸੀ ਸੀ ਟੀ ਵੀ ਤਾਂ ਬਾਹਰ ਦਾ ਹੀ ਹੈ ਨਾ, ਕਿਉਂਕਿ ਆਉਣ ਲੱਗੇ ਉਹਨਾਂ ਨੇ ਜਦ ਤੱਕ ਉਹ ਘਰ ਦੇ ਅੰਦਰ ਤੋੜ ਤੜਾਈ ਕਰ ਰਹੇ ਸੀ, ਜਦ ਤੱਕ ਤਾਂ ਦਿਖ ਰਹੇ ਨੇ।
ਏਰੀਆ ਏਰੀਆ ਕਿਹੜਾ ਹੈ ਸਰ?
ਇਹ ਸ਼ਿਮਲਾਪੁਰੀ ਹੈ ਜੀ। ਹਾਂਜੀ, ਸ਼ਿਮਲਾਪੁਰੀ।
ਸ਼ਿਮਲਾਪੁਰੀ ਏਰੀਆ। ਤੇ ਕਿੱਥੇ ਕਰਕੇ ਤੁਹਾਡਾ ਮਕਾਨ?
ਇਹ ਸਰ ਆਪਣਾ ਹੈਗਾ ਜੀ ਢੰਡ ਪੈਲਸ ਦੇ ਸਾਹਮਣੇ ਢੰਡ ਸਬਜ਼ੀ ਮੰਡੀ ਆ, ਉਹ ਵਾਲੀ ਜਗ੍ਹਾ ਪਰ।
ਕਿੰਨੇ ਗੱਜ ਦੀ ਕੋਠੀ ਹੈਗੀ ਸਰ?
ਇਹ ਸਰ ਜਗ੍ਹਾ ਤਾਂ ਹੈਗੀ ਆ ਉਹ ਆਪਣਾ ਪੱਚੀ ਸੌ ਗਜ ਦੀ ਪ੍ਰੋਪਰਟੀ ਹੈਗੀ ਆ। ਦੇ ਅੰਦਰ ਜਿਹੜੀ ਜਗ੍ਹਾ ਬਣੀ ਹੋਈ ਹੈ, ਇਹ ਹੈਗੀ ਹੈ ਕੋਈ ਤੇਰਾਂ ਚੌਦਾਂ ਸੌ ਗਜ ਦੇ ਰਾਊਂਡ, ਜਿਹਦੇ 'ਚ ਬਾਊਂਡਰੀ ਹੋਈ ਹੋਈ ਹੈ ਘਰ ਦੇ ਅੰਦਰ।
ਅੱਛਾ। ਅੱਛਾ। ਮਤਲਬ ਤੁਸੀਂ ਦੱਸ ਰਹੇ ਸੀ ਤਾਲਾ ਵਗੈਰਾ ਵੀ ਆਪਣਾ ਲਾ ਗਿਆ ਜੀ।
ਤਾਲਾ ਵੀ ਪਹਿਲਾਂ ਆਪਣਾ ਲੱਗ ਗਿਆ ਜੀ, ਉਹ ਤਾਲਾ ਤੋੜਿਆ, ਦੇਖਿਆ ਘਰੇ ਕੋਈ ਹੈ ਨਹੀਂ ਗਾ, ਵੀ ਇਹਨਾਂ ਨੂੰ ਲੱਗਦਾ ਆਉਣਾ ਨਹੀਂ, ਜਿਸ ਹਿਸਾਬ ਨਾਲ ਪਤਾ ਲੱਗ ਜਾਂਦਾ ਉਹਨਾਂ ਨੂੰ ਚੋਰਾਂ ਨੂੰ ਪੋਜੀਸ਼ਨ ਦਾ।
ਅੱਛਾ। ਜੀ।
ਉਹ ਸਾਡੇ ਘਰ ਦੇ ਅੰਦਰ ਤਾਲਾ ਲਾ ਕੇ, ਆਪਣਾ ਤਾਲਾ ਲਾ ਕੇ ਚਾਬੀ ਨਾਲ ਲੈ ਗਿਆ।
ਮਤਲਬ ਕਿੰਨੀ ਕੁ ਉਮਰ ਦੇ ਬੰਦੇ ਲੱਗ ਰਹੇ ਜਿਹੜੇ ਸੀਸੀਟੀਵੀ?
ਜਿਹੜਾ ਪਹਿਲੀ ਵਾਰ ਆਇਆ ਜੀ, ਉਹ ਤਾਂ ਛੋਟੀ ਜਿਹੀ ਉਮਰ ਦਾ ਹੀ ਲੱਗਦਾ ਸੀ, ਜਿਵੇਂ ਪੰਦਰਾਂ ਸੋਲਾਂ ਸਾਲ ਦਾ ਉਮਰ ਦਾ ਹੀ ਲੱਗਦਾ।
ਜੀ, ਪ੍ਰਵਾਸੀ ਸੀਗੇ ਜਾਂ ਇੱਥੇ ਦੇ ਲੱਗਦੇ?
ਨਹੀਂ, ਪ੍ਰਵਾਸੀ ਤਾਂ ਨਹੀਂ ਮੈਨੂੰ ਲੱਗ ਰਿਹਾ ਸੀ ਉਹ, ਮੈਨੂੰ ਤਾਂ ਉਰੇ ਦਾ ਲੱਗ ਰਿਹਾ ਸੀ ਉਹ।
ਜੀ। ਜੀ, ਕੋਈ ਸ਼ਨਾਖਤ ਵਗੈਰਾ ਹੋਈ ਹੈ? ਕੋਈ ਪਤਾ ਲੱਗਾ ਕਿ ਕੌਣ ਨੂੰ?
ਉਹ ਪੁਲਿਸ ਕਹਿ ਰਹੀ ਆ ਵੀ ਸਾਨੂੰ ਮਿਲ ਰਹੀ ਹੈ, ਕਸੂਬ ਵਗੈਰਾ ਮਿਲ ਰਹੀ ਆ, ਤੇ ਅਸੀਂ ਹੁਣ ਫੜਾਂਗੇ।
ਹਾਂ।
ਹੁਣ ਪੁਲ- ਪੁਲਿਸ ਇਸ ਟਾਈਮ ਹਰਕਤ ਦੇ ਵਿੱਚ ਹੈਗੀ ਆ। ਬਾਕੀ ਮੈਂ ਤਾਂ ਉਹਨਾਂ ਨੂੰ ਕਹਿ ਰਿਹਾ, ਉਹ ਕਹਿੰਦੇ ਨਹੀਂ ਤੁਹਾਡਾ ਕੋਈ ਗੱਲ ਨਹੀਂ ਹੈਗੀ। ਅਸੀਂ ਹਾਂਜੀ, ਮੈਂ ਤਾਂ ਇਹ ਕਹਿੰਦਾ ਜੀ ਪੂਰੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਨਕੇਲ ਪਈ ਜਾਵੇ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਇਹਨਾਂ ਨੇ ਤਾਂ ਬਾ- ਆਪਣਾ ਮਜ਼ਾਕ ਬਣਾਇਆ ਪਿਆ ਵਾ ਘਰ ਦਾ।
ਜੀ। ਜੀ।
ਜਿਹੜਾ ਘਰ ਮੇਰਾ ਇੰਨਾ ਵਧੀਆ ਸੀ, ਉਹ 'ਚ ਮੇਰੇ ਹੁਣ ਅੰਦਰ ਵੜਨ ਤੱਕ ਨੂੰ ਦਿਲ ਨਹੀਂ ਕਰ ਰਿਹਾ।
ਜੀ।
ਉਹਦੀ ਇੰਨੀ ਬੁਰੀ ਹਾਲਤ ਕਰਤੀ ਇਹਨਾਂ, ਦਰਵਾਜ਼ੇ ਤੋੜਤੇ, ਸਭ ਕੁਝ ਤੋੜਤਾ, ਫਰਨੀਚਰ ਤੋੜਤਾ। ਮੇਰੀ ਇਹੀ ਦਰਖਾਸਤ ਹੈ ਵੀ ਪੁਲਿਸ ਇਹਦਾ ਪੂ- ਐਨ ਪੂਰਾ ਠੋਕ ਕੇ ਐਕਸ਼ਨ ਲਵੇ, ਇਹਨਾਂ ਨੂੰ ਇਹਨਾਂ ਦੀ ਬਿਲਕੁਲ ਪੂਰੀ ਸਜ਼ਾ ਮਿਲੇ।
Bureau report, Daily Post Punjab Haryana Himachal.